Sarbjit sangrurvi ਦੀ ਕਵਿਤਾ। ਹਰ ਬੰਦਾ ਨਾ ਚੰਗਾ ਹੁੰਦਾ ਜਹਾਨ ਵਿੱਚ, ਹਰ ਬੰਦਾ ਨਾ ਚੰਗਾ ਹੁੰਦਾ ਜਹਾਨ ਵਿੱਚ, ਹਰ ਬੰਦਾ ਨਾ ਹੁੰਦਾ ਕਦੇ ਮਾੜਾ, ਹਰ ਬੰਦਾ ਨਾ ਹੁੰਦਾ ਕਦੇ ਮਾੜਾ। ਜੇ ਤਰੱਕੀ ਕਿਸੇ ਕੀਤੀ ਹੈ ਕਿਸੇ ਤਰੀਕੇ, ਕਿਸੇ ਤਰੀਕੇ, ਜੇ ਤਰੱਕੀ ਕਿਸੇ ਕੀਤੀ ਹੈ ਕਿਸੇ ਤਰੀਕੇ, ਕਿਉਂ ਰੱਖੀਏ ਸੰਗਰੂਰ ਵੀ ਦਿਲ ਵਿੱਚ ਸਾੜਾ, ਕਿਉਂ ਰੱਖੀਏ ਸੰਗਰੂਰ ਵੀ ਦਿਲ ਵਿੱਚ ਸਾੜਾ। ਚੱਲੋ ਮੰਨਿਆ ਬੀਤਿਆ ਹੁੰਦਾ ਕੁਝ ਨਾਲ ਸਾਡੇ, ਨਾ ਚੁੱਪ ਰਹਿ ਸਕਦੇ ਹਾਂ ਨਾ ਟਿਕ ਬਹਿ ਸਕਦੇ। ਸਬਰ ਦਾ ਬੰਨ੍ਹ ਟੁੱਟ ਜਾਵੇ ਜਦੋਂ ਸੰਗਰੂਰ ਵੀ।